ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੁਰਗੇ ਦਾ ਲੰਗੜਾਪਨ ਦਿਖਾਵਾਂਗੇ ਕਿ ਕਿਹੜੇ ਕਾਰਨਾਂ ਕਰਕੇ ਲੰਗੜਾਪਨ ਹੋ ਜਾਂਦਾ ਹੈ, ਤਾਂ ਲੰਗੜਾਪਨ ਨੂੰ ਸਹੀ ਕਰਨ ਲਈ ਕਿਹੜੀ ਦਵਾਈ ਵਰਤੀ ਜਾਂਦੀ ਹੈ। ਆਹ ਦੇਖੋ ਵੀਰੋ, ਡਬਲ ਐਫ ਜੀ ਮੁਰਗਾ, ਦੇਖੋ ਮੁਰਗੇ ਦਾ ਲੰਗੜਾਪਨ। ਇਹਨੂੰ ਪਹਿਲਾ ਮਹੀਨਾ ਕਈ ਬਿਮਾਰੀਆਂ ਲੱਗ ਗਈਆਂ ਸੀ, ਉਹਦੇ ਕਾਰਨ ਇਹਨੂੰ ਲੰਗੜਾਪਨ ਹੋ ਗਿਆ ਹੈ। ਖਾਸ ਕਰਕੇ ਜਿਵੇਂ ਦੇਖੋ ਗਿੱਲੀ ਜਗ੍ਹਾ ਹੈ, ਇਹਦੇ ਉੱਪਰ ਇਹ ਮੁਰਗਾ ਬੈਠਦਾ ਰਿਹਾ, ਇਸ ਨੂੰ ਲੰਗੜਾਪਨ ਹੋ ਗਿਆ ਹੈ ਅਤੇ ਹੋਰ ਵੀ ਇਨਫੈਕਸ਼ਨਾਂ ਹੋ ਗਈਆਂ ਹਨ। ਇਨਫੈਕਸ਼ਨਾਂ ਦੀ ਤਾਂ ਇਸ ਨੂੰ ਦਵਾਈ ਦਿੱਤੀ, ਪਰ ਉਹ ਤਾਂ ਇਹ ਠੀਕ ਹੋ ਗਿਆ, ਪਰ ਇਸ ਦਾ ਲੰਗੜਾਪਨ ਨਹੀਂ ਗਿਆ ਹੈਗਾ। ਅੱਗੇ ਆ ਵੀ ਇੱਕ ਮੁਰਗਾ ਲੰਗੜਾਪਨ ਹੈ, ਪਰ ਇਸ ਨੂੰ ਠੀਕ ਕਰਨ ਲਈ ਤੁਸੀਂ ਲਗਾਤਾਰ ਦਸ ਦਿਨ ਲਈ ਈ ਵਿਟਾਮਿਨ ਟੈਬਲੇਟ ਆਉਂਦੀ ਹੈ, ਉਹ ਤੁਸੀਂ ਇਸ ਮੁਰਗੇ ਨੂੰ ਦੇਣੀ ਹੈ, ਜਾਂ ਥੋੜ੍ਹੀ ਜਿਹੀ ਕੌਲੀ 'ਚ ਪਾਣੀ ਪਾ ਕੇ ਦੇਣੀ ਚਾਹੀਦੀ ਹੈ, ਜਾਂ ਇਸ ਨੂੰ ਅੱਧੀ ਸਵੇਰ ਦੇ ਸਮੇਂ, ਅੱਧੀ ਸ਼ਾਮ ਦੇ ਸਮੇਂ ਦੇਣੀ ਚਾਹੀਦੀ ਹੈ। ਦਸ ਦਿਨ ਲਈ ਲਗਾਤਾਰ ਦੇਣ ਨਾਲ ਇਸ ਦਾ ਲੰਗੜਾਪਨ ਦੂਰ ਹੋ ਜਾਵੇਗਾ। ਡਬਲ ਐਫ ਜੀ ਦੇਸੀ ਮੁਰਗਾ। ਜਿੰਨਾ ਵੀ ਤੁਸੀਂ ਜਲਦੀ ਹੋ ਸਕੇ ਇਸ ਨੂੰ ਦਵਾਈ ਦੇਣੀ ਹੈ, ਨਹੀਂ ਤਾਂ ਹੋਰ ਵੀ ਮੁਰਗਿਆਂ ਨੂੰ ਲੰਗੜਾਪਨ ਹੋ ਜਾਵੇਗਾ। ਪਹਿਲੇ ਇਸ ਨੂੰ ਲੰਗੜਾਪਨ ਸੀ, ਪਰ ਇਸ ਨੂੰ ਦਵਾਈ ਦਿੱਤੀ ਹੈਗੀ, ਕੁਝ ਹੱਦ ਤੱਕ ਇਹ ਮੁਰਗਾ ਠੀਕ ਹੋ ਗਿਆ ਹੈ। ਹੁਣ ਦੇਖੋ ਕਾਫੀ ਤੁਰ ਫਿਰ ਵੀ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।